ਸਤਿ ਸ਼੍ਰੀ ਅਕਾਲ ਜੀ, ਲੈ ਕੇ ਹਾਜ਼ਰ ਹੋਏ ਹਾਂ ਅੱਜ ਦੀ ਇੱਕ ਸੱਚੀ ਕਹਾਣੀ। ਇੱਕ ਬੰਦੇ ਨੇ ਆਪਣੀ ਜ਼ਿੰਦਗੀ ਬਰਬਾਦ ਕੀਤੀ, ਆਪਣੇ ਭਰਾਵਾਂ ਦੀ ਜ਼ਿੰਦਗੀ ਬਰਬਾਦ ਕੀਤੀ, ਆਪਣੀ ਭਾਬੀਆਂ ਦੀ ਜ਼ਿੰਦਗੀ ਬਰਬਾਦ ਕਰਕੇ ਰੱਖ ਦਿੱਤੀ। ਇੱਥੋਂ ਤੱਕ ਕਿ ਇਸ ਬੰਦੇ ਨੇ ਆਪਣੀ ਕੁੜੀ ਤੇ ਆਪਣੀ ਜਵਾਈ ਦੀ ਵੀ ਜ਼ਿੰਦਗੀ ਬਰਬਾਦ ਕਰਕੇ ਰੱਖ ਦਿੱਤੀ ਸੀ। ਆਖਿਰ ਕੀ ਕੁਝ ਕੀਤਾ ਸੀ ਇਸ ਬੰਦੇ ਨੇ, ਇਹ ਜਦੋਂ ਤੁਸੀਂ ਸੁਣੋਗੇ ਨਾ ਤਾਂ ਤੁਹਾਡੇ ਵੀ ਰੌਂਗਟੇ ਖੜੇ ਹੋ ਜਾਣਗੇ ਤੇ ਸੋਚੋਗੇ ਕਿ ਇਹ ਬੰਦੇ ਨੇ ਇਹੋ ਜਿਹਾ ਕਿਉਂ ਕੀਤਾ। ਇਹ ਕਹਾਣੀ ਜਿਸ ਬੰਦੇ ਦੀ ਹੈ, ਇਸ ਬੰਦੇ ਦਾ ਬਠਿੰਡੇ ਦੇ ਲਾਗੇ ਇੱਕ ਪਿੰਡ ਪੈਂਦਾ ਹੈ, ਨਾਮ ਇੱਥੇ ਤੁਹਾਨੂੰ ਨਹੀਂ ਦੱਸਾਂਗੇ ਦੋਸਤੋ, ਦੱਸ ਦਿੰਨੇ ਆ ਇਹ ਕਹਾਣੀ ਬਹੁਤ ਹੀ ਦਿਲਚਸਪ ਹੈ, ਉਹਨਾਂ ਨੂੰ ਪੂਰਾ ਜ਼ਰੂਰ ਸੁਣਿਓ। ਇਹ ਜਿਹੜਾ ਬੰਦਾ ਹੈ, ਇਹ ਤਿੰਨ ਭਰਾ ਇਹਦੇ ਹੁੰਦੇ ਨੇ, ਇਹਨਾਂ ਦੀਆਂ ਦੋ ਭੈਣਾਂ ਹੁੰਦੀਆਂ ਨੇ। ਵੱਡੀਆਂ ਭੈਣਾਂ ਦਾ ਉਹ ਵਿਆਹ ਕਰ ਦਿੰਦੇ ਨੇ। ਇਹ ਤਿੰਨ ਜਾਣੇ ਅਜੇ ਵੀ ਕੁਆਰੇ ਹੁੰਦੇ ਨੇ। ਇਹਨਾਂ ਦੇ ਕੋਲ ਡੇਢ ਕਿੱਲਾ ਪੈਲੀ ਹੁੰਦੀ ਹੈ। ਹੁਣ ਇਹਨਾਂ ਦੀਆਂ ਜਿਹੜੀ ਮਾਂ ਹੁੰਦੀ ਹੈ, ਉਹਦੀ ਵੀ ਮੌਤ ਹੋ ਜਾਂਦੀ ਹੈ ਤੇ ਹੁਣ ਇਹਨਾਂ ਦਾ ਜਿਹੜਾ ਪਿਓ ਸੀ, ਉਹ ਇਹ ਸੋਚਦਾ ਸੀ ਕਿ ਘਰ ਦੇ ਵਿੱਚ ਕੋਈ ਵੀ ਔਰਤ ਨਹੀਂ ਹੈ ਤੇ ਹੁਣ ਵੱਡੇ ਮੁੰਡੇ ਦਾ, ਜਿਹਦੀ ਉਮਰ ਲਗਭਗ ਬਾਈ ਇੱਕੀ ਬਾਈ ਸਾਲ ਦੀ ਹੈ, ਉਸ ਦਾ ਵਿਆਹ ਕਰ ਦਿੱਤਾ ਜਾਵੇ ਤਾਂ ਜੋ ਘਰ ਦੇ ਵਿੱਚ ਰੋਟੀ ਪੱਕਦੀ ਹੋ ਜਾਏਗੀ। ਹੁਣ ਇਹਨਾਂ ਨੂੰ ਅੱਧਾ ਅੱਧਾ ਕਿੱਲਾ ਤਿੰਨਾਂ ਜਾਣਿਆਂ ਨੂੰ ਪੈਲੀ ਆਉਂਦੀ ਸੀ ਤੇ ਇਸੇ ਹਿਸਾਬ ਦੇ ਨਾਲ ਉਹ ਇੱਕ ਕੁੜੀ ਨੂੰ ਦੇਖਦੇ ਨੇ ਤੇ ਉਹਦੇ ਨਾਲ ਇਹਦਾ ਵਿਆਹ ਕਰ ਦਿੰਦੇ ਨੇ। ਹੁਣ ਇਸ ਬੰਦੇ ਦਾ ਵਿਆਹ ਹੋ ਜਾਂਦਾ ਹੈ। ਵਿਆਹ ਤੋਂ ਬਾਅਦ ਇੱਕ ਦੋ ਸਾਲ ਦੇ ਵਿੱਚ ਵਿੱਚ ਹੀ ਇਹਦੇ ਘਰ ਇੱਕ ਕੁੜੀ ਦਾ ਜਨਮ ਹੁੰਦਾ ਹੈ ਤੇ ਇਸ ਤੋਂ ਬਾਅਦ ਇਹਦੇ ਘਰ ਕੋਈ ਵੀ ਬੱਚਾ ਹੋਰ ਨਹੀਂ ਹੁੰਦਾ। ਪਰ ਇੱਥੇ ਤੁਹਾਨੂੰ ਦੱਸਣਾ ਚਾਹਾਂਗੀ ਕਿ ਇਹ ਬੰਦੇ ਦੀ ਇੱਕ ਬਹੁਤ ਹੀ ਵੱਡੀ ਆਦਤ ਇਹ ਸੀ, ਇਹ ਬੰਦਾ ਬਾਹਰ ਦੀਆਂ ਔਰਤਾਂ ਵੱਲ ਵੇਖ ਕੇ ਜਲਦੀ ਹੀ ਆਕਰਸ਼ਿਤ ਹੋ ਜਾਂਦਾ ਸੀ ਤੇ ਉਹਨਾਂ ਨਾਲ ਗੰਦਾ ਕੰਮ ਕਰਨ ਦੇ ਲਈ ਤਿਆਰ ਹੋ ਜਾਂਦਾ ਸੀ। ਜਿਵੇਂ ਕੋਈ ਖੇਤ ਦੇ ਵਿੱਚ ਪੱਠੇ ਲਿਆਉਣ ਵਾਸਤੇ ਆਉਂਦੀ ਸੀ ਜਾਂ ਕੋਈ ਬਾਹਰ ਖੇਤਾਂ ਦੇ ਵਿੱਚ ਕੰਮ ਕਰ ਰਹੀ ਹੁੰਦੀ ਸੀ, ਇਹ ਉਹਦੇ ਨਾਲ ਗੰਦੀਆਂ ਹਰਕਤਾਂ ਕਰਦਾ ਸੀ ਤੇ ਇਹਨਾਂ ਨਾਲ ਸੰਬੰਧ ਬਣਾਉਂਦਾ ਸੀ। ਤੇ ਕਈ ਵਾਰੀ ਤਾਂ ਇਹ ਸ਼ਹਿਰ ਵੀ ਜਾਂਦਾ ਸੀ ਆਪਣਾ ਮੂੰਹ ਕਾਲਾ ਕਰਵਾਉਣ ਵਾਸਤੇ। ਸ਼ਹਿਰ ਦੇ ਵਿੱਚ ਜਿਵੇਂ ਛੋਟੇ ਕਸਬੇ, ਛੋਟੇ ਛੋਟੇ ਕਸਬੇ ਹੁੰਦੇ ਨੇ, ਸਟੇਸ਼ਨ ਹੁੰਦੇ ਨੇ, ਕਿਉਂਕਿ ਇਹਦੇ ਕੋਲ ਜ਼ਿਆਦਾ ਪੈਸਾ ਤਾਂ ਨਹੀਂ ਹੁੰਦਾ ਤੇ ਇਹਦੇ ਕੋਲ ਪੈਲੀ ਵੀ ਅੱਧਾ ਕਿੱਲਾ ਹੀ ਹੁੰਦੀ ਸੀ। ਇਹਨੂੰ ਹੁਣ ਇਸ ਦੇ ਲਈ ਇਹ ਇਹੋ ਜਿਹੀਆਂ ਹੈਸੀਅਤ ਦੇ ਹਿਸਾਬ ਦੇ ਨਾਲ ਹੀ ਇਹੋ ਜਿਹੀਆਂ ਜਨਾਨੀਆਂ ਕੋਲ ਜਾਂਦਾ ਸੀ ਜਿਹੜੀਆਂ ਲੋ ਲੈਵਲ ਤੱਕ ਹੁੰਦੀਆਂ ਸਨ। ਇਸ ਬੰਦੇ ਬਾਰੇ ਇਹ ਕਹਿ ਸਕਦੇ ਹਾਂ ਕਿ ਜਿੱਥੇ ਵੀ ਇਹਦਾ ਲੱਗਦਾ ਸੀ, ਜਿੱਥੇ ਵੀ ਇਹਦਾ ਮਨ ਕਰਦਾ ਸੀ, ਉੱਥੇ ਹੀ ਆਪਣਾ ਗੰਦ ਪਾਉਣ ਨਹੀਂ ਚਲਾ ਜਾਂਦਾ ਸੀ, ਉੱਥੇ ਹੀ ਇਹ ਤਿਆਰ ਹੋ ਜਾਂਦਾ ਸੀ ਕਿਸੇ ਦੇ ਨਾਲ ਵੀ ਸੰਬੰਧ ਬਣਾਉਣ ਤੋਂ। ਪਰ ਇਹਨੂੰ ਇਹ ਨਹੀਂ ਸੀ ਪਤਾ ਬਾਹਰ ਆਪਣਾ ਕਾਲਾ ਮੂੰਹ ਕਰਦਾ ਸੀ। ਆਖਿਰ ਇਹਨੂੰ ਬਹੁਤ ਵੱਡੀ ਬਿਮਾਰੀ ਲੱਗਣ ਵਾਲੀ ਸੀ ਤੇ ਇਹ ਉਹ ਬਿਮਾਰੀ ਇਹਨੂੰ ਲੱਗ ਵੀ ਜਾਂਦੀ ਹੈ, ਇਹਨੂੰ ਏਡਸ ਹੋ ਜਾਂਦਾ ਹੈ। ਇਸ ਤੋਂ ਬਾਅਦ ਅਸੀਂ ਜਿਹੜੀ ਘਰ ਦੀ ਸੀ, ਇਹਦੀ ਘਰ ਦੀ ਸੀ, ਉਹ ਵੀ ਬਿਮਾਰ ਰਹਿਣ ਲੱਗ ਜਾਂਦੀ ਹੈ। ਉਹਦਾ ਚੈੱਕਅਪ ਕਰਵਾਇਆ ਜਾਂਦਾ ਹੈ, ਉਹ ਵੀ ਐਚ I we positive ਨਿਕਲਦੀ ਹੈ। ਹੁਣ ਇਹ ਬੰਦਾ ਤੇ ਉਹਦੀ ਘਰ ਦੀ ਦੋਨੋਂ ਜਾਣੇ ਏਡਸ ਦੀ ਬਿਮਾਰੀ ਨਾਲ ਜਿਹੜੇ ਪੀੜਤ ਸਨ। ਇਸ ਬੰਦੇ ਦੇ ਜਿਹੜੇ ਛੋਟੇ ਭਰਾ ਸਨ, ਉਹ ਫਕਰ ਬੰਦੇ ਸਨ। ਉਹਨਾਂ ਨੂੰ ਇਹੋ ਜਿਹੀ ਜ਼ਿੰਦਗੀ ਨਾਲ ਕੁਝ ਵੀ ਲੈਣਾ ਦੇਣਾ ਨਹੀਂ ਸੀ। ਉਹ ਹਜੇ ਤੱਕ ਸ਼ਹਿਰ ਵੀ ਕਦੇ ਨਹੀਂ ਗਏ ਸੀ। ਤੇ ਇਹ ਜਿਹੜਾ ਬੰਦਾ ਸੀ, ਇਹ ਚੁਸਤ ਚਲਾਕ ਸੀ, ਘਰ ਦੇ ਵਿੱਚ ਵੱਡਾ ਸੀ। ਪਿਓ ਇਹਨਾਂ ਦਾ ਬਜ਼ੁਰਗ ਸੀ, ਉਹ ਵੀ ਸ਼ਹਿਰ ਨਹੀਂ ਸੀ ਜਾਂਦਾ। ਇਸ ਦੇ ਲਈ ਜਦੋਂ ਕੋਈ ਵੀ ਕੰਮ ਪੈਂਦਾ ਸੀ ਤਾਂ ਇਹੀ ਬਾਜ਼ਾਰ ਜਾਂਦਾ ਸੀ। ਇਹਦੇ ਕੋਲ ਹੀ ਪੈਸੇ ਦਾ ਲੈਣ ਦੇਣ ਹੁੰਦਾ ਸੀ। ਇਹਦੇ ਹੱਥ ਦੇ ਵਿੱਚ ਹੀ ਸਾਰਾ ਕੁਝ ਹੀ, ਘਰ ਦੀ ਚਾਬੀ ਤੱਕ ਇਹਦੇ ਕੋਲ ਹੀ ਸੀ। ਹੁਣ ਜਿਹੜੇ ਛੋਟੇ ਭਰਾ ਸਨ, ਉਹ ਸਿੱਧਰੇ ਸਨ ਅਤੇ ਦੂਜਾ ਉਹਨਾਂ ਕੋਲ ਪੈਲੀ ਵੀ ਅੱਧਾ ਅੱਧਾ ਕਿੱਲਾ ਹੀ ਆ ਰਹੀ ਸੀ ਅਤੇ ਤੀਜਾ ਇਹਨਾਂ ਦੇ ਕੋਲ ਪੈਸਾ ਵੀ ਕਾਫੀ ਨਹੀਂ ਸੀ। ਉੱਤੋਂ ਉਹਨਾਂ ਦੀ ਉਮਰ ਪੈਂਤੀ ਛੱਤੀ ਸਾਲ ਦੀ ਹੋ ਗਈ ਸੀ। ਇਸ ਦੇ ਲਈ ਉਹਨਾਂ ਦਾ ਹੁਣ ਵਿਆਹ ਨਹੀਂ ਹੋ ਰਿਹਾ ਸੀ। ਹੁਣ ਇਹ ਵੱਡਾ ਭਰਾ ਚੁਸਤ ਚਲਾਕ ਸੀ। ਉਹ ਕੀ ਕਰਦਾ ਹੈ ਕਿ ਹਿਮਾਚਲ ਦੇ ਵੱਲੋਂ ਇੱਕ ਗਰੀਬ ਘਰ ਦੀ ਕੁੜੀ ਜਿਹੜੀ ਹੈ, ਉਹ ਆਪਣੇ ਤੋਂ ਛੋਟੇ ਭਰਾ ਵਾਸਤੇ ਵਿਆਹ ਕਰਵਾਉਣ ਵਾਸਤੇ ਲੈ ਕੇ ਆਉਂਦਾ ਹੈ ਤੇ ਹੁਣ ਇਹ ਉਹਦਾ ਵਿਆਹ ਉਸ ਕੁੜੀ ਦੇ ਨਾਲ ਕਰ ਦਿੰਦਾ ਹੈ। ਹੁਣ ਸਾਫ਼ ਜਿਹੜਾ ਕਿ ਪੈਦਾ ਹੁੰਦਾ ਹੈ ਤੇ ਸਾਲ ਤੋਂ ਬਾਅਦ ਜਿਹੜਾ ਇਹ ਸਭ ਤੋਂ ਛੋਟਾ ਸੀ, ਉਹਦਾ ਵੀ ਇਹ ਕਿਸੇ ਤਲਾਕਸ਼ੁਦਾ ਔਰਤ ਦੇ ਨਾਲ ਵਿਆਹ ਕਰ ਦਿੰਦਾ ਹੈ। ਉਹ ਵੀ ਗਰੀਬ ਘਰ ਦੀ ਔਰਤ ਸੀ, ਤਲਾਕਸ਼ੁਦਾ ਸੀ, ਪਰ ਇਹ ਸੋਹਣੀ ਸੁਨੱਖੀ ਬਹੁਤ ਸੀ ਤੇ ਇਹਦੀ ਜਿਹੜੀ ਹਿਮਾਚਲ ਤੋਂ ਜਿਹੜੀ ਕੁੜੀ ਲਿਆਂਦੀ ਸੀ, ਉਹ ਵੀ ਦੇਖਣ ਦੇ ਵਿੱਚ ਸੋਹਣੀ ਸੀ। ਉਹ ਹੁਣ ਜਿਹੜੇ ਛੋਟਿਆਂ ਨੂੰ ਲਿਆ ਕੇ ਦਿੱਤੀ ਸੀ, ਉਹ ਵੀ ਅਨਪੜ੍ਹ ਤੇ ਸਿੱਧਰੀ ਸੀ ਤੇ ਜਿਹੜੀ ਉਸ ਤੋਂ ਛੋਟੇ ਦੀ ਸੀ, ਉਹ ਵੀ ਤਲਾਕਸ਼ੁਦਾ ਤੇ ਉਹ ਵੀ ਅਨਪੜ੍ਹ ਤੇ ਅਨ ਸਿੱਧਰੀ ਸੀ। ਤੁਹਾਨੂੰ ਪਤਾ ਹੀ ਹੋਵੇਗਾ ਕਿ ਜੇਕਰ ਬੰਦੇ ਸਿੱਧਰੇ ਨੇ ਤਾਂ ਉਹਨਾਂ ਨੂੰ ਸਿੱਧਰੀਆਂ ਹੀ ਜਨਾਨੀਆਂ ਮਿਲਣਗੀਆਂ, ਕਿਉਂਕਿ ਚਲਾਕ ਪੜ੍ਹੀਆਂ ਲਿਖੀਆਂ ਜਿਹੜੀਆਂ ਬੜੀਆਂ ਜਨਾਨੀਆਂ ਨਹੀਂ ਮਿਲਦੀਆਂ ਸਨ। ਹੁਣ ਇਹ ਬੰਦਾ ਜਿੰਨਾ ਇੰਨਾ ਚੁਸਤ ਚਲਾਕ ਸੀ, ਇਹਨੂੰ ਖੁਦ ਨੂੰ ਪਤਾ ਸੀ ਕਿ ਇਹਨੂੰ ਤੇ ਇਹਦੀ ਪਤਨੀ ਨੂੰ ਏਡਸ ਹੋ ਚੁੱਕੀ ਹੈ। ਦੋਨਾਂ ਦੀ ਹੀ ਇਹ ਜਿਹੜੀ ਬਿਮਾਰੀ ਦੀ ਦਵਾਈ ਚੱਲਦੀ ਸੀ, ਪਰ ਇਹਨੇ ਇਹ ਪਤਾ ਹੋਣ ਦੇ ਬਾਵਜੂਦ ਵੀ ਪਿੰਡ ਦੀਆਂ ਚਾਰ ਪੰਜ ਔਰਤਾਂ ਨੂੰ ਇਹ ਬਿਮਾਰੀ ਦੇ ਦਿੱਤੀ ਸੀ। ਉਹਨਾਂ ਦੇ ਨਾਲ ਸੰਬੰਧ ਬਣਾਏ ਸਨ। ਉਸ ਤੋਂ ਬਾਅਦ ਇਹਦੀ ਨਜ਼ਰ ਪੈ ਜਾਂਦੀ ਆਪਣੇ ਛੋਟੇ ਭਰਾ ਦੀਆਂ ਜਨਾਨੀਆਂ ਦੇ ਉੱਤੇ। ਉਹਨਾਂ ਨੂੰ ਹੁਣ ਇਹ ਆਪਣੇ ਵੱਸ ਦੇ ਵਿੱਚ ਕਰਨਾ ਸ਼ੁਰੂ ਕਰ ਦਿੰਦਾ ਹੈ। ਵੱਡੀ ਨੂੰ ਸੂਟ ਲਿਆ ਕੇ ਦਿੰਦਾ ਹੈ, ਕਦੀ ਛੋਟੀ ਨੂੰ ਸੂਟ ਲਿਆ ਕੇ ਦਿੰਦਾ ਹੈ। ਉਹਨਾਂ ਨੂੰ ਪਤਾ ਸੀ ਕਿ ਇਹ ਖੁਦ ਬਿਮਾਰ ਹੈ, ਹੋ ਜਾਵੇਗੀ, ਪਰ ਇਹਨੇ ਕਿਸੇ ਬਾਰੇ ਵੀ ਨਹੀਂ ਸੋਚਿਆ। ਇਹਨੇ ਹੁਣ ਆਪਣੀਆਂ ਭਰਜਾਈਆਂ ਦੇ ਨਾਲ ਵੀ ਸੰਬੰਧ ਬਣਾਏ ਤਾਂ ਇਹ ਬਿਮਾਰੀਆਂ ਉਹਨਾਂ ਆਪਣੀਆਂ ਭਾਬੀਆਂ ਨੂੰ ਵੀ ਦੇ ਦਿੱਤੀ। ਹੁਣ ਇਹਨਾਂ ਦੇ ਜਿਹੜਾ ਭਰਾ ਸਨ, ਉਹ ਵੀ ਸਿੱਧਰੇ ਸਨ ਤੇ ਉਹਨਾਂ ਨੇ ਤਾਂ ਆਪਣੀ ਜਨਾਨੀਆਂ ਦੇ ਨਾਲ ਸੰਬੰਧ ਬਣਾਉਣੇ ਹੀ ਸਨ। ਇਸ ਦੇ ਲਈ ਜਿਹੜੀ ਉਹ ਬਿਮਾਰੀ ਸੀ, ਉਹਨਾਂ ਨੇ ਇਹਦੇ ਭਰਾ ਨੂੰ ਵੀ ਘੇਰ ਲਿਆ ਸੀ। ਇਹ ਕਹਿ ਸਕਦੇ ਹਾਂ ਕਿ ਇਸ ਬੰਦੇ ਨੇ ਆਪਣੇ ਸਵਾਦ ਦੇ ਲਈ ਆਪਣੀ ਜ਼ਿੰਦਗੀ ਤਾਂ ਬਰਬਾਦ ਕੀਤੀ ਹੈ ਤੇ ਨਾਲੇ ਆਪਣੀ ਪਤਨੀ ਦੀ ਜ਼ਿੰਦਗੀ ਬਰਬਾਦ ਕੀਤੀ, ਆਪਣੀ ਭਾਬੀਆਂ ਦੀ ਜ਼ਿੰਦਗੀ ਬਰਬਾਦ ਕੀਤੀ, ਆਪਣੇ ਭਰਾਵਾਂ ਦੀ ਜ਼ਿੰਦਗੀ ਬਰਬਾਦ ਕੀਤੀ ਤੇ ਇਸੇ ਦੇ ਤਰ੍ਹਾਂ ਪਿੰਡ ਦੇ ਵਿੱਚ ਪੰਜ ਛੇ ਘਰਾਂ ਦੇ ਵਿੱਚ ਇਹਨੇ ਜ਼ਿੰਦਗੀ ਬਰਬਾਦ ਕਰ ਦਿੱਤੀ। ਹੁਣ ਇਹ ਜਿਹੜੇ ਛੋਟੇ ਭਰਾ ਸਨ, ਇਹ ਵਿਚਾਰੇ ਸਾਧ ਸਨ, ਸਿੱਧਰੇ ਬੰਦੇ ਸਨ, ਦਿਨ ਰਾਤ ਮਿਹਨਤ ਕਰਦੇ ਸਨ, ਸਵੇਰੇ ਉੱਠਦੇ ਸਨ ਤੇ ਢੱਗਿਆਂ ਦੇ ਵਾਂਗ ਇਹ ਖੇਤਾਂ ਦੇ ਵਿੱਚ ਕੰਮ ਕਰਦੇ ਸਨ। ਆਪਣੀ ਮਿਹਨਤ ਨਾਲ ਇਹ ਡੇਢ ਕਿੱਲੇ ਤੋਂ ਢਾਈ ਕਿੱਲੇ ਬਣਾ ਲੈਂਦੇ ਹਨ। ਮਿਹਨਤ ਤਾਂ ਇਹ ਵੀ ਬੰਦਾ ਕਰਦਾ ਸੀ, ਪਰ ਇਹ ਥੋੜ੍ਹੀ ਜ਼ਿਆਦਾ ਹੀ ਕਰਦੇ ਸਨ। ਇਹ ਵਿਚਾਰੇ ਸਿੱਧਰੇ ਸਨ, ਇਹਨਾਂ ਨੂੰ ਬਿਮਾਰੀ ਲੱਗੀ ਹੋਈ ਸੀ। ਵੱਡਾ ਹੀ ਦਵਾਈ ਲਿਆ ਕੇ ਦਿੰਦਾ ਸੀ, ਕਦੀ ਨਹੀਂ ਸੀ ਲਿਆ ਕੇ ਦਿੰਦਾ, ਤੇ ਇਹਨਾਂ ਦਾ ਇਲਾਜ ਵੀ ਪੂਰੀ ਤਰ੍ਹਾਂ ਨਹੀਂ ਚੱਲ ਸਕਿਆ ਤੇ ਆਖਿਰਕਾਰ ਇਹਨਾਂ ਦੀ ਦੋਨਾਂ ਦੀ ਮੌਤ ਹੋ ਜਾਂਦੀ ਹੈ। ਹੁਣ ਇਹਨਾਂ ਦੋਨਾਂ ਦੀਆਂ ਜਿਹੜੀਆਂ ਜਨਾਨੀਆਂ ਸਨ, ਉਹਨਾਂ ਦੇ ਵਿੱਚੋਂ ਜਿਹੜੀ ਸਭ ਤੋਂ ਛੋਟੀ ਸੀ, ਉਹਦੀ ਵੀ ਮੌਤ ਹੋ ਜਾਂਦੀ ਹੈ। ਜਿਹੜੀ ਗੂੰਗੀ ਸੀ, ਜਿਹੜੀ ਹਿਮਾਚਲ ਤੇ ਤੋਂ ਲਿਆਂਦੀ ਹੋਈ ਸੀ, ਉਹ ਹਜੇ ਜਿੰਦੀ ਰਹਿੰਦੀ ਹੈ। ਇਸ ਤੋਂ ਬਾਅਦ ਇਸ ਬੰਦੇ ਦੀ ਜਿਹੜੀ ਕੁੜੀ ਸੀ, ਉਹ ਵੀ ਵੱਡੀ ਹੁੰਦੀ ਹੈ ਤੇ ਵੱਡੀ ਹੋ ਕੇ ਉਹ ਸੇਮ ਆਪਣੇ ਪਿਓ ਦੀ ਤਰ੍ਹਾਂ ਹੀ ਨਿਕਲਦੀ ਹੈ। ਕਹਿੰਦੇ ਨੇ ਜੋ ਬੀਜੋਗੇ ਤੁਸੀਂ ਉਹੀ ਵੱਢੋਗੇ। ਇਹ ਕੁੜੀ ਨੇ ਕੋਈ ਆਟੋ ਡਰਾਈਵਰ ਨਹੀਂ ਸੀ ਛੱਡਿਆ, ਕੋਈ ਸਫਾਈ ਕਰਮਚਾਰੀ ਨਹੀਂ ਸੀ ਛੱਡਿਆ, ਕੋਈ ਰਿਕਸ਼ੇ ਵਾਲਾ ਨਹੀਂ ਸੀ ਛੱਡਿਆ। ਇਹਨੂੰ ਜੋ ਵੀ ਮਿਲਦਾ ਮਿਲ ਜਾਂਦਾ ਸੀ, ਇਹ ਉਸ ਬੰਦੇ ਨਾਲ ਸੰਬੰਧ ਬਣਾ ਲੈਂਦੀ ਸੀ। ਹੁਣ ਉਸ ਪਿਓ ਦਾ ਖੂਨ ਸੀ ਤੇ ਉਹ ਖੂਨ ਜੋ ਉਸ ਕੁੜੀ ਦੇ ਵਿੱਚ ਵੀ ਦੌੜ ਰਿਹਾ ਸੀ, ਇਸ ਦੇ ਲਈ ਉਹ ਸੇਮ ਉਹੀ ਚੀਜ਼ ਕਰਦੀ ਸੀ ਜੋ ਉਸਦਾ ਪਿਓ ਕਰਦਾ ਸੀ। ਤੇ ਹੁਣ ਉਹਦੀ ਜਿਹੜੀ ਧੀ ਸੀ, ਉਹ ਬਿਮਾਰ ਰਹਿਣ ਲੱਗ ਜਾਂਦੀ ਹੈ ਤੇ ਉਹਦੇ ਵੀ ਜਦੋਂ ਟੈਸਟ ਕਰਵਾਏ ਜਾਂਦੇ ਨੇ ਤਾਂ ਡਾਕਟਰ ਨੇ ਦੱਸਿਆ ਇਹਨੂੰ ਵੀ ਏਡਸ ਹੈ। ਹੁਣ ਉਹਦੀ ਧੀ ਨੂੰ ਵੀ ਏਡਸ ਹੋ ਚੁੱਕੀ ਸੀ, ਇਹ ਉਹਨਾਂ ਨੂੰ ਵੀ ਪਤਾ ਲੱਗ ਗਿਆ ਸੀ ਤੇ ਹੁਣ ਇਹ ਤਾਹਾਂ ਮਾਰ ਮਾਰ ਕੇ ਰੋਂਦਾ ਹੈ। ਚਲੋ ਇੱਥੋਂ ਤੱਕ ਤਾਂ ਸਹੀ ਸੀ, ਇਹਨਾਂ ਸਾਰਿਆਂ ਨੂੰ ਕੀਤੇ ਦਾ ਫਲ ਮਿਲ ਗਿਆ ਸੀ। ਪਰ ਇਸ ਤੋਂ ਬਾਅਦ ਇਹ ਦੇਖਿਆ ਕਿ ਇਹਦੀ ਜਿਹੜੀ ਧੀ ਸੀ, ਉਹਨੂੰ ਕੋਈ ਮੁੰਡਾ ਪਸੰਦ ਆ ਜਾਂਦਾ ਤੇ ਉਹ ਮੁੰਡਾ ਵੀ ਇਹਦੀ ਕੁੜੀ ਨੂੰ ਪਸੰਦ ਕਰਦਾ ਸੀ। ਇਹਨਾਂ ਨੂੰ ਇਹ ਵੀ ਪਤਾ ਸੀ ਕਿ ਇਹਦੇ ਪਿਓ ਨੂੰ ਵੀ ਪਤਾ ਸੀ ਕਿ ਇਹ ਜਿਹੜੀ ਏਡਸ ਹੈ ਇਹਦੀ ਧੀ ਨੂੰ ਹੋਈ ਹੈ, ਤੇ ਫਿਰ ਵੀ ਇਹ ਐਡੀ ਵੱਡੀ ਬੇਵਕੂਫ ਵਾਲਾ ਕੰਮ ਕਰਦੇ ਨੇ, ਉਹ ਜਿਹੜਾ ਮੁੰਡਾ ਹੈ ਉਹਦੇ ਨਾਲ ਆਪਣੀ ਧੀ ਦਾ ਵਿਆਹ ਕਰਾ ਦਿੰਦੇ ਨੇ। ਨੇ ਤੁਸੀਂ ਖੁਦ ਤੇ ਬਰਬਾਦ ਹੋਏ ਹੋ ਤੇ ਤੁਸੀਂ ਮਰਨ ਦੀ ਕਗਾਰ 'ਤੇ ਹੋ, ਤੁਸੀਂ ਕਿਸੇ ਦੂਸਰੇ ਬੰਦੇ ਨੂੰ ਕਿਉਂ ਜ਼ਿੰਦਗੀ ਬਰਬਾਦ ਕਰ ਰਹੇ ਹੋ ਉਹਨਾਂ ਦੀ। ਇਹਨਾਂ ਦੇ ਘਰ ਦੇ ਵਿੱਚ ਇਹ ਮੁੰਡਾ ਜਿਹੜਾ ਰਿਸ਼ਤਾ ਭੇਜਦਾ, ਉਹ ਮੁੰਡੇ ਦਾ ਘਰ ਸੀ ਲੁਧਿਆਣੇ ਦੇ ਲਾਗੇ ਪਿੰਡ ਸੀ, ਉੱਥੋਂ ਦਾ ਉਹ ਰਹਿਣ ਵਾਲਾ ਸੀ। ਉਹ ਮੁੰਡਾ ਪੱਚੀ ਕਿੱਲਿਆਂ ਦਾ ਮਾਲਕ ਸੀ। ਮੁੰਡਾ ਸੋਹਣੀ ਸੁਨੱਖੀ ਕੁੜੀ ਵੇਖ ਕੇ ਉਹਦੇ ਉੱਤੇ ਡੁੱਲ ਜਾਂਦਾ, ਤਾਂ ਉਹ ਇਹਦੇ ਘਰ ਰਿਸ਼ਤਾ ਭੇਜ ਦਿੰਦਾ ਤੇ ਇਹ ਵੀ ਉਹਦੇ ਨਾਲ ਇਹਦਾ ਕੁੜੀ ਦਾ ਵਿਆਹ ਕਰਾ ਦਿੰਦੇ ਨੇ, ਬਿਨਾਂ ਕੁਝ ਦੱਸੇ, ਬਿਨਾਂ ਕੋਈ ਉਹਦੇ ਗੱਲ ਕੀਤਿਆਂ ਕਿ ਇਸ ਕੁੜੀ ਨੂੰ ਇਸ ਕੁੜੀ ਨੂੰ ਵੀ ਏਡਸ ਹੈ। ਹੁਣ ਸਮਾਂ ਬੀਤਦਾ ਜਾਂਦਾ, ਇਹ ਜਿਹੜੀ ਕੁੜੀ ਸੀ ਉਹ ਪ੍ਰੈਗਨੈਂਟ ਹੋ ਜਾਂਦੀ ਹੈ। ਪ੍ਰੈਗਨੈਂਟ ਹੋਣ ਤੋਂ ਬਾਅਦ ਕੁਝ ਦਿਨ ਇਹ ਬਿਮਾਰ ਰਹਿਣ ਲੱਗ ਜਾਂਦੀ ਹੈ। ਇਹ ਡਾਕਟਰ ਕੋਲ ਜਾਂਦੇ ਨੇ, ਉਹਦਾ ਟੈਸਟ ਕਰਵਾਉਂਦੇ ਨੇ ਤੇ ਜਦੋਂ ਡਾਕਟਰ ਇਸ ਕੁੜੀ ਦਾ ਐਚ I we test ਕਰਦੇ ਨੇ ਤਾਂ ਪਤਾ ਲੱਗਦਾ ਹੈ ਕਿ ਇਹ ਕੁੜੀ ਨੂੰ ਏਡਸ ਹੈ। ਜਦੋਂ ਇਹ ਗੱਲ ਮੁੰਡੇ ਨੂੰ ਪਤਾ ਲੱਗਦੀ ਹੈ ਤਾਂ ਉਹ ਵੀ ਥਾਹਾਂ ਮਾਰ ਮਾਰ ਰੋਂਦਾ ਹੈ। ਜਦੋਂ ਆਪਣੇ ਸਹੁਰੇ ਘਰ ਆਉਂਦਾ ਹੈ, ਸਹੁਰੇ ਵਾਲਿਆਂ ਨੂੰ ਪੁੱਛਦਾ ਹੈ ਕਿ ਤਾਂ ਸਹੁਰਾ ਜਿਹੜਾ ਸੀ ਉਹਦੇ ਪੈਰਾਂ 'ਤੇ ਪਾਣੀ ਨਹੀਂ ਸੀ ਪੈਣ ਦੇ ਰਿਹਾ ਸੀ। ਉਹ ਕਹਿੰਦਾ ਸੀ ਕਿ ਵਿਆਹ ਤੋਂ ਪਹਿਲਾਂ ਤਾਂ ਸਾਡੀ ਕੁੜੀ ਬਹੁਤ ਸਹੀ ਸੀ, ਇਹ ਵਿਆਹ ਕਰਾ ਕੇ ਹੀ ਉਹਨੂੰ ਇਹ ਬਿਮਾਰੀ ਲੱਗੀ ਹੈ। ਉਹ ਜਦੋਂ ਮੁੰਡਾ ਫਿਰ ਪਿੰਡ ਦੇ ਵਿੱਚ ਆਸ-ਪਾਸ ਦੇ ਲੋਕਾਂ ਤੋਂ ਪੁੱਛਦਾ ਤੇ ਉਹਨਾਂ ਨੂੰ ਪਤਾ ਲੱਗਦਾ, ਲੋਕੀ ਦੱਸਦੇ ਨੇ ਕਿ ਇਹ ਤੇ ਪੂਰਾ ਪਰਿਵਾਰ ਹੀ ਇਸ ਬਿਮਾਰੀ ਦੇ ਨਾਲ ਪੀੜਿਤ ਸੀ, ਤੁਸੀਂ ਕਿੱਥੇ ਫਸ ਗਏ ਸੀ। ਤੇ ਉਹ ਇਹ ਵੀ ਦੱਸਦੇ ਨੇ ਕਿ ਇਹ ਪਰਿਵਾਰ ਦਾ ਜਿਹੜਾ ਇਹ ਮੁਖੀਆ ਸੀ, ਬੰਦਾ ਸੀ, ਇਹਨੇ ਕੋਈ ਵੀ ਪਿੰਡ ਦੀ ਜਨਾਨੀ ਨਹੀਂ ਸੀ ਛੱਡੀ ਸਾਡੇ ਤੇ ਇਸੇ ਤਰ੍ਹਾਂ ਹੀ ਇਹ ਕੁੜੀ ਨੇ ਵੀ ਕੋਈ ਮਰਦ ਨਹੀਂ ਸੀ ਛੱਡਿਆ। ਤੇ ਇਸੇ ਤਰ੍ਹਾਂ ਉਹ ਮੁੰਡਾ ਹੁਣ ਵਿਚਾਰਾ ਰੋਂਦਾ ਬਿਮਾਰ ਹੋਇਆ ਹੈ, ਉਹਦਾ ਇਲਾਜ ਵੀ ਨਹੀਂ ਹੋ ਪਾ ਰਿਹਾ। ਹੌਲੀ ਹੌਲੀ ਉਹ ਮੁੰਡਾ ਹੁਣ ਮਰਦਾ ਪਿਆ ਹੈ। ਦੋਸਤੋ, ਇਹ ਜਿਹੜੀ ਕਹਾਣੀਆਂ ਸੁਣਨ ਦਾ ਮਕਸਦ ਨਾ ਕਿਸੇ ਨੂੰ ਦਾ ਮਜ਼ਾਕ ਉਡਾਉਣਾ ਸੀ, ਨਾ ਹੀ ਕਿਸੇ ਨੂੰ ਠੇਸ ਪਹੁੰਚਾਉਣਾ ਸੀ, ਬਲਕਿ ਤੁਹਾਨੂੰ ਇਹ ਦੱਸਣਾ ਸੀ ਕਿ ਦੁਨੀਆ ਦੇ ਉੱਤੇ ਵੇਖੋ ਕਿੱਦਾਂ ਕਿੱਦਾਂ ਦੇ ਕ੍ਰਾਈਮ ਚੱਲਦੇ ਨੇ। ਬਹੁਤ ਲੋਕੀ ਉਲਟਾ ਪੁਲਟਾ ਕਰ ਰਹੇ ਨੇ। ਲੋਕੀ ਆਪਣਾ ਮਜ਼ਾ ਲੈਣ ਵਾਸਤੇ ਕਿਸੇ ਦੀ ਪਰਵਾਹ ਨਹੀਂ ਕਰਦੇ, ਕਿਸੇ ਦੇ ਬਾਰੇ ਨਹੀਂ ਜਿਹੜਾ ਕਿ ਸੋਚਦੇ, ਬਹੁਤਾ ਜਿਹੜਾ ਨਹੀਂ ਸੋਚਦੇ ਕਿ ਕੱਲ੍ਹ ਉਹਦੇ ਨਾਲ ਕੀ ਹੋਵੇਗਾ, ਬਸ ਆਪਣਾ ਮਤਲਬ ਕੱਢਦੇ ਨੇ। ਇਸ ਦੇ ਲਈ ਜਦੋਂ ਵੀ ਕਿਸੇ ਦੇ ਨਾਲ ਸੰਬੰਧ ਬਣਾਉਣਾ ਹੈ, ਕਿਸੇ ਦੇ ਨਾਲ ਜੇਕਰ ਤੁਸੀਂ ਰਿਸ਼ਤਾ ਕਰਵਾ ਰਹੇ ਹੋ, ਵਿਆਹ ਕਰਵਾ ਰਹੇ ਹੋ, ਤੇ ਉਸ ਬੰਦੇ ਦੀ ਪੂਰੀ ਜਿਹੜੀ ਕਿ ਇਨਕੁਆਰੀ ਕਰ ਲਵੋ। ਤੇ ਕਹਿੰਦੇ ਨੇ ਕਿ ਜੇਕਰ ਤੁਹਾਡਾ ਦਿਲ ਸਾਫ਼ ਹੈ, ਤੁਹਾਨੂੰ ਕੋਈ ਇਹੋ ਜਿਹਾ ਨੁਕਸਾਨ ਹੈ ਤਾਂ ਦੂਸਰੇ ਬੰਦੇ ਨੂੰ ਉਹਦੇ ਬਾਰੇ ਜ਼ਰੂਰ ਜਾਣਕਾਰੀ ਦੇਵੋ। ਦੂਸਰੇ ਬੰਦੇ ਦੀ ਜ਼ਿੰਦਗੀ ਬਰਬਾਦ ਕਰਨ ਦਾ ਜਿਹੜਾ ਤੁਹਾਡਾ ਕੋਈ ਹੱਕ ਨਹੀਂ ਬਣਦਾ। ਇਸ ਦੇ ਲਈ ਕਦੇ ਵੀ ਕਿਸੇ ਦੇ ਨਾਲ ਇਹੋ ਜਿਹਾ ਧੋਖਾ ਨਾ ਕਰੋ। ਬਾਕੀ ਤੁਹਾਡਾ ਕੀ ਕਹਿਣਾ ਇਸ ਘਟਨਾ ਨੂੰ ਲੈ ਕੇ, ਕਮੈਂਟ ਕਰਕੇ ਜ਼ਰੂਰ ਦੱਸਿਓ। ਇਹੋ ਜਿਹੀਆਂ ਹੋਰ ਵੀਡੀਓਜ਼ ਦੇਖਣ ਵਾਸਤੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰਨਾ ਜੀ। ਧੰਨਵਾਦ।